ਸ੍ਰੀ ਦੇ ਅਰਥ ਕਈ ਨੇ, ਪਰ ਇਹਦਾ ਨਾਮ ਮਾਇਆ ਵੀ ਹੈ। ਦੋਈ ਕੁਦਰਤ ਸਾਜੀ ਹੈ। ਜੇ ਬੰਦਾ ਹੈ ਤੇ ਉਹਦਾ ਪਰਛਾਵਾਂ ਵੀ ਹੈ, ਰੱਬ ਹੈ ਤੇ ਉਹਨੇ ਇਹ ਇਹ ਵੀ ਬਣਾਈ ਹੈ ਨਾਲ। ਜਿਵੇਂ ਗੰਗੇ ਤੇਲੀ ਦੀ ਸਾਖੀ ਨਹੀਂ ਹੁੰਦੀ ਬੜੀ ਲੰਮੀ। ਮੱਧਿਆ ਪ੍ਰਦੇਸ਼ ਵਿੱਚ ਇੱਕ ਸ਼ਹਿਰ ਹੈ ਭੋਪਾਲ, ਉੱਥੋਂ ਦਾ ਰਾਜਾ ਭੋਜ ਹੋਇਆ। ਦਸ ਹਜ਼ਾਰ ਉਹਦੇ ਕੋਲ ਫੌਜ ਸੀ, ਚੌਦਾਂ ਸੌ ਉਹਦੇ ਕੋਲ ਵਿਦਵਾਨ ਸਨ ਤੇ ਪਾਂਡਵਾਂ ਦੀ ਅੰਸ਼ਾ ਵਿੱਚ ਹੋਇਆ। ਉੱਥੇ ਆਉਂਦੀ ਗੰਗੇ ਤੇਲੇ ਦੀ ਸਾਖੀ ਵੀ, ਉਹ ਕਹਿੰਦਾ ਇੱਕ ਨਹੀਂ ਕਹਿੰਦਾ ਦੂਜੀ ਰੱਬ ਦੀ ਮਾਇਆ ਵੀ ਹੈ। ਮਾਇਆ ਕਿਸ ਨੂੰ ਆਖੀਏ, ਕਿਆ ਇਹ ਕਰਮ ਕਮਾਏ, ਇਹਦਾ ਸਰੂਪ ਕੀ ਹੈ? ਸੁਖ ਦੁੱਖ ਜੀਉ ਬੰਧ ਹੈ ਵਿੱਚ ਹਉਮੈ ਕਰਮ ਕਮਾਏ। ਮਾਇਆ ਨਾਮ ਗਰਭ ਜੂਨ ਕਾ ਤੇ ਤਜ ਦਰਸ਼ਨ ਪਾਵੋ। ਆਤਮ ਤਤ ਕੋ ਤਭੀ ਦਰਸੋ ਜੇ ਮਾਇਆ ਨ ਲਪਟਾਓ। ਕਈ ਤੇ ਰੁਪਏ ਪੈਸੇ ਨੂੰ ਸਮਝਦੇ ਨੇ, ਚਲੋ ਦੇ ਇਹਦੇ ਵਿੱਚ ਧਿਆਨ ਰਿਹਾ ਤੇ ਬਣ ਇਹ ਵੀ ਨਾਗਣੀ ਜਾਣੀ। ਪਰ ਇਹ ਦੌਲਤ ਗੁਜ਼ਰਾਨ ਹੈ, ਇਸਤਰੀ ਅਮਾਨ ਹੈ, ਪੁੱਤਰ ਨਿਸ਼ਾਨ ਹੈ, ਕਰਨੀ ਪ੍ਰਧਾਨ ਹੈ। ਗੁਰੂ ਘਰ ਵਿੱਚ ਕਰਨੀ ਪ੍ਰਧਾਨ ਹੈ। ਸਾਡੇ ਦੇਸ਼ ਵਿੱਚ ਕਥਨੀ ਵਾਲਿਆਂ ਦਾ ਘਾਟਾ ਨਹੀਂ, ਪਤਾ ਨਹੀਂ ਕਿੰਨੇ ਕੁ ਨੇ, ਪਰ ਕਰਨੀ ਵਾਲੇ ਘੱਟ ਨੇ। ਜਿੰਨੇ ਖਾਣ ਓਨੇ ਕੁ ਦੁਨੀਆ ਸੁਧਰ ਰਹੀ ਹੈ, ਠੀਕ ਹੈ। ਤੋ ਆਦ ਜੋ ਸ੍ਰੀ ਇਹ ਮਾਇਆ ਹੈ, ਦੋ ਹੀ ਕੁਦਰਤ, ਇਹਦੇ ਅਰਥ ਤੇ ਬੜੇ ਨੇ, ਪਰ ਕਿਸੇ ਨੂੰ ਕਿਸੇ ਤਰ੍ਹਾਂ ਵਿਆਪਦੀ ਹੈ। ਕਿਸੇ ਆਪਾਂ ਸਮਝੋ ਵੀ ਸਾਨੂੰ ਜੇ ਗੱਡੀਆਂ ਮੋਟਰਾਂ ਨੇ ਰੱਬ ਭੁਲਾਤਾ ਤੇ ਇਹ ਵੀ ਮਾਇਆ ਹੀ ਹੈ। ਜੇ ਆਪਾਂ ਕਿਤੇ ਸਾਜ਼ਾਂ ਦੀ ਟੂਨ ਵਿੱਚ ਫਸ ਗਏ ਵੀ ਆਹ ਟੂਨਾਂ ਬੜੀਆਂ ਵਧੀਆ ਵੱਜਦੀਆਂ ਅੱਜ ਵੀ ਰੇਡੀਓ 'ਚ, ਤੇ ਇਹ ਪੈ ਗਈ ਮਾਇਆ। ਰੱਬ ਨੇ ਰੱਬ ਹੀ ਭੁਲਾਉਣਾ, ਕਿਸ ਚੀਜ਼ ਨੇ ਭੁਲਾ ਦਿੱਤਾ? ਕੋਠੀਆਂ ਮੰਦਰਾਂ ਮਕਾਨਾਂ ਨੇ ਭੁਲਾ ਦਿੱਤਾ, ਇਹ ਵੀ ਮਾਇਆ ਹੀ ਹੈ। ਕਿਸੇ ਸਰੀਰ ਨੇ ਭੁਲਾ ਦਿੱਤਾ, ਤਨ ਨੇ ਧਨ ਨੇ, ਤੇ ਇਹ ਵੀ ਇਹ ਇਹਦੇ ਬੜੇ ਢੰਗ ਨੇ, ਸੈਂਕੜੇ ਹਜ਼ਾਰਾਂ ਰੂਪ ਨੇ। ਬੰਦੇ ਨੂੰ ਸਾਧ ਸੰਗਤ ਪਤਾ ਨਹੀਂ ਲੱਗਦਾ ਕਿ ਕਿਹੜੇ ਰੂਪ ਵਿੱਚ ਹੋ ਕੇ ਐਸੀ ਠਗੌਰੀ ਪਾਏ ਭੁਲਾਏ, ਮਨ ਸਭ ਕੇ ਲਾਗੈ ਮੀਠੀ। ਚੰਗਾ ਬੜਾ ਲੱਗਦਾ ਤੇ ਵਿੱਚੋਂ ਜੜ ਵੱਢੀ ਜਾਂਦੀ ਬੰਦੇ ਦੀ, ਰਹਿੰਦਾ ਹੀ ਪੱਲੇ ਕੱਖ ਨਹੀਂ। ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਨਾਲ ਹੋਣ ਕੀ ਡਿਆ। ਉਹ ਭਾਈ ਜੋਗੇ ਦੀ ਸਾਖੀ ਵਾਂਗੂ ਮੈਂ ਜਾਣ ਕਿੱਧਰ ਡਿਆ, ਉਹ ਵੀ ਮਾਇਆ ਹੀ ਪਈ ਸੀ। ਪਿਸ਼ੌਰ ਵਿੱਚ ਅੱਸੀ ਘਰ ਨੇ ਸਿੱਖਾਂ ਦੇ, ਭਾਈ ਜੋਗਾ ਸਿੰਘ ਦੀ ਅੰਸ਼ਾ ਹੈ ਉੱਥੇ, ਗਿਆਰ੍ਹਵੀਂ ਬਾਰ੍ਹਵੀਂ ਪੀੜ੍ਹੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਸੋ ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਹੈ ਕਿ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਕਿਸ ਰੂਪ ਵਿੱਚ ਪੈ ਰਹੀ ਹੈ, ਇਹਨੂੰ ਇਹ ਚੰਗਾ ਜਿਹਾ ਲੱਗਦਾ। ਜੇ ਸੌਂ ਹੀ ਗਿਆ, ਰੱਬ ਦਾ ਨਾਂ ਹੀ ਲਿਆ, ਨਿਤਨੇਮ ਨਹੀਂ, ਤੇ ਪੈ ਗਈ ਮਾਇਆ। ਇਹ ਤਾਂ ਕਹਿੰਦਾ ਮੈਂ ਅੱਜ ਸਵੇਰੇ ਉੱਠਿਆ ਹੀ ਨਹੀਂ, ਇਹ ਵੀ ਮਾਇਆ ਹੀ ਹੈ। ਇਹ ਪਤਾ ਨਹੀਂ ਲੱਗਦਾ ਇਹਨੂੰ ਕਿ ਇਹਨੇ ਕਿਹੜੇ ਰੂਪ ਵਿੱਚ ਆ ਕੇ ਇਹਨੇ ਥੋੜ੍ਹਾ ਜਿਹਾ ਪਿਛਾਂਹ ਕਰਨਾ ਪਰਮੇਸ਼ਰ ਤੋਂ, ਕਿੱਧਰ ਚੱਲੇ ਆ, ਮੈਂ ਵੀ ਹੈਗੀ ਹਾਂ।
ਇਸ ਕਰਕੇ ਇਹਨੂੰ ਕਹਿੰਦੇ ਨੇ ਸਿਰੀ, ਘੱਟ ਇਹ ਵੀ ਨਹੀਂ, ਤੇ ਇਹਦੀ ਨਿੰਦਿਆ ਵੀ ਨਹੀਂ ਕਰਨੀ ਚਾਹੀਦੀ। ਜੇ ਆਪਾਂ ਲਈਏ ਸਿੱਧਾ ਹੀ ਲక్ష్ਮੀ ਨਾਰਾਇਣ, ਆਪ ਨਾਰਾਇਣ ਕਲਾ ਧਾਰ ਜਗਤ ਮੇ ਪਰਿਓ, ਗੁਰੂ ਨਾਨਕ ਸਾਹਿਬ। ਚਲੋ ਹੁਣ ਸਾਡਾ ਪਾਪਾ ਹੈ, ਪਿਤਾ ਜੀ ਹੈ, ਉਹ ਤੇ ਸਾਡੀ ਮਾਤਾ ਨੂੰ ਝਿੜਕ ਸਕਦੇ ਨੇ, ਆਪਾਂ ਤੇ ਮਾਤਾ ਜੀ ਨੂੰ ਕੁਛ ਨਹੀਂ ਕਹਿ ਸਕਦੇ, ਸਾਡੀ ਤੇ ਮਾਂ ਹੈ, ਆਪਾਂ ਕੁਛ ਨਹੀਂ ਕਹਿ ਸਕਦੇ। ਪਾਪਾ ਝਿੜਕੇ ਉਹਨਾਂ ਦਾ ਹੋਣਾ ਹਿਸਾਬ ਕਿਤਾਬ ਕੋਈ। ਜਿਹੜੇ ਬਹੁਤ ਹੀ ਸਾਧ ਸੰਗਤ ਇਹਦੀ ਨਿੰਦਿਆ ਹੀ ਕਰਨ ਲੱਗ ਪੈਂਦੇ ਨੇ, ਇਹੋ ਜਿਹਾ ਇਹ ਰੂਪ ਧਾਰਦੀ ਪਾਪ ਬਾਜ਼ੀਆਂ ਦਿੰਦੀ, ਕਿ ਤੈਨੂੰ ਦੱਸ ਦਿੰਦੇ ਆ ਵੀ ਤੂੰ ਹੈ ਕੌਣ, ਮੇਰੇ 'ਚ ਵੀ ਕੋਈ ਤਾਕਤ ਹੈ। ਇਹਦੇ ਤੋਂ ਬਚਣ ਵਾਸਤੇ ਗੁਰੂ ਘਰ ਵਿੱਚ ਇੱਕ ਚਾਰ ਅੱਖਰਾਂ ਦਾ ਗੁਰਮੰਤਰ ਹੈ, ਜਿਹਨੂੰ ਗਾਰੜੂ ਮੰਤਰ ਕਹਿੰਦੇ ਨੇ। ਸੱਪ ਵਾਲਿਆਂ ਕੋਲ ਹੁੰਦਾ ਹੈ, ਅੱਖਰ ਚਾਰ ਹੀ ਹੁੰਦੇ ਨੇ, ਉਹ ਪੜ੍ਹੀ ਜਾਂਦੇ ਨੇ, ਪੜ੍ਹੀ ਜਾਂਦੇ, ਸੱਪ ਦਾ ਜ਼ਹਿਰ ਹੀ ਨਹੀਂ ਛੱਡਦਾ। ਜਿੱਥੇ ਅੱਜ ਕੱਲ੍ਹ ਰਮਦਾਸ ਹੈ, ਇੱਥੇ ਗੁਰੂ ਨਾਨਕ ਜੀ ਆਏ ਤੇ ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ, ਬੇਟਾ, ਇੱਕ ਜਿੱਤਾ ਰੰਧਾਵਾ ਤੇ ਬਾਬਾ ਜੀ ਨੂੰ ਬੇਟਾ ਕਹਿੰਦੇ ਹੁੰਦੇ, ਬਾਕੀ ਆਓ ਭਾਈ, ਬੈਠੋ ਭਾਈ, ਚੰਗਾ ਭਾਈ, ਜਾਓ ਭਾਈ। ਕਹਿੰਦੇ ਬੇਟਾ ਇੱਥੇ ਸਥਾਨ ਬਣਾਓ, ਅਸੀਂ ਛੱਤੀ ਯੁੱਗ ਤਪੱਸਿਆ ਕੀਤੀ ਹੈ। ਤੇ ਪੁੱਛਦੇ ਨੇ ਮਹਾਰਾਜ ਉਹ ਕਿਵੇਂ? ਗੁਰੂ ਨਾਨਕ ਜੀ ਕਹਿੰਦੇ ਇੱਕ ਇੱਕ ਅੱਖਰ ਤੇ ਨੌ ਨੌ ਯੁੱਗ ਲਾਏ ਨੇ, ਕਹੀਏ ਵਾਹਿਗੁਰੂ। ਏਡਾ ਇਹ ਰੱਬ ਨੇ ਆਪਣਾ ਨਾਮ ਆਪ ਜਪਿਆ, ਇਹ ਮਿਹਨਤ ਕੀਤੀ ਗੁਰੂ ਨਾਨਕ ਜੀ ਨੇ। ਜਿੱਥੇ ਅੱਜ ਕੱਲ੍ਹ ਹਾਂ ਜ਼ਿਲ੍ਹਾ ਗੁਰਦਾਸਪੁਰ, ਬਟਾਲਾ, ਤਹਿਸੀਲ ਰਮਦਾਸ, ਇਹ ਐਸੀ ਧਰਤੀ ਹੈ, ਇੱਥੇ ਸਥਾਨ ਬਣਾਓ, ਬੜੇ ਤਪੱਸਿਆ ਵਾਲੀ ਜਗ੍ਹਾ ਹੈ। ਤੋ ਇਤਨੀ ਬੰਦਗੀ, ਇਹ ਹੈ ਗਾਰੜੂ ਮੰਤਰ ਗੁਰੂ ਘਰ ਵਿੱਚ। ਪੰਜ ਪਿਆਰੇ ਦੇ ਦਿੰਦੇ ਨੇ ਜਿਹਨੂੰ ਚਾਹੀਦਾ ਹੋਵੇ, ਉਹ ਫਿਰ ਜਪੀ ਜਾਂਦੇ ਨੇ ਦਿਨ ਰਾਤ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਭਜਨ ਕਰੀ ਜਾਂਦੇ ਨੇ। ਕੋਈ ਨਹੀਂ ਵੀ ਉਹਨਾਂ ਲੋਕਾਂ ਨੂੰ ਦਿਖਾਉਣਾ ਨਾ। ਕਿਸੇ ਕੋਲ ਕੋਈ ਦੁਨਿਆਵੀ ਧਨ ਹੋਵੇ, ਕੋਈ ਬਟਵੇ 'ਚ ਰੱਖਦਾ, ਕੋਈ ਬੈਂਕ 'ਚ ਰੱਖਦਾ, ਕੋਈ ਕਿਤੇ ਰੱਖਦਾ, ਰੂਹਾਨੀ ਧਨ ਕੋਈ ਦਿਖਾਏਗਾ ਤਾਂ ਪਤਾ ਨਹੀਂ ਲੱਗਣ ਦਿੰਦੇ ਵੀ ਕਿੰਨੀ ਕਿੰਨੀ ਬੰਦਗੀ ਵਾਲੇ ਸੰਸਾਰ ਤੇ ਪਏ ਨੇ। ਉਹ ਦਿਖਾਵਾ ਨਹੀਂ ਹੁੰਦਾ ਉਹਨਾਂ ਲੋਕਾਂ ਦਾ, ਬੜੇ ਬੜੇ ਸੰਸਾਰ ਤੇ ਪਏ ਨੇ, ਜਦੋਂ ਬਾਹਰ ਨਿਕਲ ਕੇ ਦੇਖੀਏ ਪਤਾ ਹੀ ਨਹੀਂ, ਵਾਹਿਗੁਰੂ ਜਾਣੇ। ਹੋਰ ਕਿਤੇ ਤੁਧ ਨੂੰ ਗਾਵਣ ਸੇ ਮੈਂ ਚਿਤ ਨ ਆਵਣ। ਉਹ ਜਿਹੜਾ ਜਾਪ ਕਰੀ ਜਾਂਦੇ ਨੇ, ਕਰੀ ਜਾਂਦੇ ਨੇ, ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ, ਇਹ ਗਾੜੂ ਮੰਤਰ ਹੈ। ਹੁਣ ਸੱਪ ਤਾਂ ਕੱਟੇਗਾ, ਸੱਪ ਤੇ ਵਾਰ ਕਰੇਗਾ, ਇਹ ਤਨ ਮਾਇਆ ਪਾਇਆ, ਸਰੀਰ ਵੀ ਤੇ ਮਾਇਆ ਹੀ ਹੈ, ਆਪਾਂ ਭੱਜ ਕਿੱਥੇ ਜਾਵਾਂਗੇ? ਪਰ ਸਾਡੇ ਗੁਰੂ ਨਾਨਕ ਜੀ ਨੇ ਇਹ ਕਿਹਾ ਵੀ ਮਾਇਆ ਦੇ ਵਿੱਚ ਰਹੋ ਤੇ ਰਹੋ ਨਿਰਲੇਪ। ਹੁਣ ਤੁਸੀਂ ਦੇਖਿਆ ਹੋਣਾ ਕਮਲ ਫੁੱਲ ਹੈ, ਚਿੱਟਾ ਜਿਹਾ ਹੁੰਦਾ ਹੈ ਪਾਣੀ 'ਚ, ਤੇ ਜਿੱਥੇ ਪਾਣੀ ਨਹੀਂ ਕਮਲ ਫੁੱਲ ਵੀ ਉੱਥੇ ਨਹੀਂ ਹੁੰਦਾ, ਇਹ ਵੀ ਪੱਕੀ ਗੱਲ ਹੈ, ਉਹ ਹੁੰਦਾ ਹੀ ਪਾਣੀ 'ਚ।
ਪਾਣੀ ਤੋਂ ਨਿਰਲੇਪ ਹੈ, ਜੇ ਉੱਥੇ ਪਾਣੀ ਨਹੀਂ ਤੇ ਕਵਲ ਫੁੱਲ ਵੀ ਨਹੀਂ, ਜੇ ਮਾਇਆ ਨਹੀਂ ਤੇ ਸਾਡਾ ਸਰੀਰ ਵੀ ਨਹੀਂ। ਇਹ ਤਨ ਮਾਇਆ ਪਾਇਆ ਅਤਤ ਵੀ ਤੇ ਮਾਇਆ ਹੀ ਹੈ। ਕਈ ਵਾਰੀ ਗੱਲ ਸਮਝ 'ਚ ਆਉਂਦੀ ਨਹੀਂ, ਇੰਨੀ ਮਾਇਆ ਦੀ ਰੱਟ ਲਾਈ ਜਾਂਦੀ ਹੈ, ਇਹ ਬੜੀ ਭੈੜੀ ਹੈ, ਬੜੀ ਭੈੜੀ ਹੈ, ਤੇ ਛੱਡੋ ਫਿਰ ਇਹਦਾ ਖਹਿੜਾ, ਤੁਰੇ ਫਿਰੋ ਫਿਰ ਐਵੇਂ ਬਿਨਾਂ ਕੱਪੜਿਆਂ ਤੋਂ, ਇਹ ਵੀ ਤੇ ਪੈਸੇ ਨਾਲ ਖਰੀਦੇ ਹੋਣਗੇ। ਉਹਦੀ ਗੱਲ ਸਮਝਣੀ ਹੈ ਸੀ ਵੀ ਇਹਦੇ ਨਾਲ ਚਿੱਤ ਤੇ ਲਾਉਣਾ, ਵਾਹਿਗੁਰੂ ਨਾਲ, ਮਾਇਆ ਨਾਲ ਰਹਿਣਾ, ਇਹਦੇ ਵਿੱਚ ਕਵਲ ਫੁੱਲ ਵਾਂਗ। ਸਿੱਧਾਂ ਨੇ ਕਿਹਾ ਸੀ ਗੁਰੂ ਨਾਨਕ ਜੀ ਨੂੰ, ਮਹਾਰਾਜ ਸਾਡੇ ਸਮਝ ਵਿੱਚ ਨਹੀਂ ਆ ਰਹੀ, ਅਸੀਂ ਤਾਂ ਕਹਿੰਦੇ ਛੱਡੋ, ਚਲੋ ਪਹਾੜਾਂ ਤੇ, ਕਿਤੇ ਅਸਰ ਨਾ ਪੈ ਜੇ ਮਾਇਆ ਦਾ। ਸੱਚੇ ਪਾਤਸ਼ਾਹ ਕਹਿੰਦੇ ਜੋਗੀ ਰਾਜ, ਇਹ ਤਰੀਕਾ ਠੀਕ ਨਹੀਂ ਹੈ। ਜੈਸੇ ਜਲ ਮੇ ਕਵਲ ਨਿਰਾਲਮ ਮਰਗਾਬੀ ਨਿਸਾੜੈ, ਸ਼ਬਦ ਸੁਰਤ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ ਦਾ ਅਰਥ ਬੰਦਗੀ ਕਰੇ ਤਕੜਾ ਹੋ ਕੇ। ਹੁਣ ਜੇ ਪਾਣੀ ਹੈ ਤੇ ਕਵਲ ਫੁੱਲ ਹੈ, ਜੇ ਪਾਣੀ ਨਹੀਂ ਤੇ ਕਵਲ ਫੁੱਲ ਵੀ ਨਹੀਂ। ਉਹਦੇ ਵਿੱਚ ਹੈ ਨਿਰਲੇਪ, ਉਹਨੂੰ ਲੱਗਾ ਨਹੀਂ ਹੈ ਵੱਖਰਾ, ਜਿਵੇਂ ਕਿ ਉਹਦੇ ਨਾਲ ਪਾਣੀ ਨਹੀਂ ਲੱਗਦਾ। ਮਰਗਾਬੀ ਦੇ ਖੰਭਾਂ, ਗੁਰੂ ਜੀ ਕਹਿੰਦੇ ਰਹੋ ਵਿੱਚ, ਰਹੋ ਨਿਰਲੇਪ। ਇਹ ਨਹੀਂ ਵੀ ਦੁਨੀਆ ਤੋਂ ਜਾਣ ਲੱਗਾ, ਹਾਏ ਮੇਰਾ ਮੁੰਡਾ ਕਿੱਥੇ ਆ, ਕੋਠੇ ਕਿੱਥੇ ਆ, ਮੇਰੇ ਪੈਸੇ ਕਿੱਥੇ ਆ। ਜਿੱਧਰ ਧਿਆਨ ਗਿਆ ਗਤੀ ਤੇ ਉਹਨੇ ਵਿਗਾੜਨੀ ਹੈ ਨਾ। ਧਿਆਨ ਤੇ ਰੱਖਣਾ ਸੀ ਵਾਹਿਗੁਰੂ ਸ਼ਬਦ ਵਿੱਚ, ਉਹਦੇ ਕਿਤੇ ਨੇੜੇ ਹੀ ਨਹੀਂ ਗਿਆ। ਫਿਰ ਇਹਦੀ ਕੈਸੀ ਗਤੀ ਹੋਏਗੀ? ਸੋ ਸ੍ਰੀ ਇਹ ਇਹਨੂੰ ਆਪਾਂ ਵੱਧ ਘੱਟ ਨਹੀਂ ਬੋਲਣਾ, ਇਹਦੇ ਵਿੱਚੋਂ ਆਪਾਂ ਗੁਰੂ ਸ਼ਬਦ ਦੀ ਕਮਾਈ ਕਰਕੇ ਨਿਰਲੇਪ ਰਹਿ ਕੇ ਵਿੱਚੋਂ ਨਿਕਲਣਾ। ਹੁਣ ਕਵਲ ਫੁੱਲੋਂ ਕਹੀ ਜੇ ਪਾਣੀ ਬੜਾ ਭੈੜਾ, ਪਾਣੀ ਬੜਾ ਭੈੜਾ, ਪਾਣੀ ਕਹਿੰਦਾ ਜੇ ਮੈਂ ਨਹੀਂ ਤੇ ਤੂੰ ਵੀ ਨਹੀਂ ਚੰਗਾ, ਚਲ ਇਸ ਪਾਸੇ ਚੱਲ ਪੈਂਦੇ। ਇਹ ਤਨ ਮਾਇਆ ਪਾਇਆ ਪਿਆਰੇ ਲੀਤੜਾ ਲੱਭ ਰੰਗਾਏ। ਇਹ ਜਿਹੜਾ ਰੰਗ ਚੜ ਗਿਆ ਨਾ ਲੋਭ ਦਾ, ਆ ਹੀ ਮਾੜਾ ਹੈ। ਸਰੀਰ ਤੇ ਮਾੜਾ ਨਹੀਂ, ਅੱਛਾ ਹੀ ਹੈ, ਰੱਬ ਨੂੰ ਮਿਲਣ ਵਾਸਤੇ ਖੁੱਲ੍ਹਾ ਦਰਵਾਜ਼ਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਰੰਗ ਮਾੜਾ ਚੜ ਗਿਆ ਲੋਭ ਦਾ, ਲਾਲਚ ਦਾ, ਹਾਏ ਪੈਸੇ, ਹਾਏ ਪੈਸੇ, ਹਾਏ ਪੈਸੇ, ਹਾਏ ਪੈਸੇ। ਦਿਨ ਵੀ ਇਹੋ ਹੀ ਰੱਟ ਤੇ ਰਾਤ ਵੀ ਇਹੋ ਹੀ ਰੱਟ ਤੇ ਸੁੱਤਿਆਂ ਵੀ ਪੈਸਿਆਂ 'ਚ ਧਿਆਨ ਤੇ ਜਾਗਦਿਆਂ ਵੀ ਪੈਸਿਆਂ 'ਚ ਧਿਆਨ। ਕੱਢਣਾ ਸੀ ਸਗੋਂ ਫਸ ਗਿਆ। ਹੁਣ ਜਿੰਨੀ ਇਹ ਰੱਟ ਲਾਉਂਦਾ ਹੈ, ਲੰਗੜਾ ਗਧਾ ਜਿੰਨਾ ਹਿਲਦਾ ਓਨਾ ਹੀ ਧੱਸੀ ਜਾਂਦਾ, ਜਿੰਨਾ ਇਹਦਾ ਇਹ ਸਿਮਰਨ ਕਰਦਾ ਓਨਾ ਹੀ ਧੱਸੀ ਜਾਂਦਾ। ਚਾਹੀਦਾ ਸੀ ਇਹ ਇਹਦੇ ਵਿੱਚ ਰਹਿ ਕੇ ਨਿਰਲੇਪ, ਉਹਨੂੰ ਗੁਰਸਿੱਖ ਕਹਿੰਦੇ ਨੇ, ਗੁਰਮੁਖ ਕਹਿੰਦੇ ਨੇ, ਭਗਤ ਕਹਿੰਦੇ ਨੇ, ਬੜੇ ਨਾਂ ਨੇ। ਭਾਈ ਗੁਰਦਾਸ ਜੀ ਨੇ ਤਿੰਨ ਨਾਂ ਦੱਸੇ ਨੇ, ਸੰਤ, ਭਗਤ, ਗੁਰਸਿੱਖ ਹੈ, ਪਰ ਉਪਕਾਰੀ ਜਗ ਤਾਰਨ ਆਏ। ਆਪਣਾ ਕੋਈ ਕੰਮ ਨਹੀਂ ਹੈ। ਉਹ ਸੋਚਦੇ ਨੇ ਹੱਥਾਂ ਨਾਲ, ਪੈਰਾਂ ਨਾਲ, ਜ਼ਬਾਨ ਨਾਲ, ਕਿਸੇ ਵੀ ਤਰੀਕੇ ਨਾਲ ਅਸੀਂ ਕਿਸੇ ਦਾ ਜਿੰਨੇ ਕੁ ਜੋਗੇ ਹੈ ਨਾ ਭਲਾ ਕਰ ਸਕੀਏ। ਮਨੁੱਖ ਜਨਮ ਦਾ ਕੀ ਪਤਾ, ਵਾਹਿਗੁਰੂ ਜਾਣੇ ਦੁਬਾਰਾ ਮਿਲਣਾ ਕਿ ਨਹੀਂ ਮਿਲਣਾ। ਇਹਦੇ ਵਿੱਚ ਵੀ ਸਾਧ ਸੰਗਤ ਕਈ ਕਿਸਮ ਦੇ ਨੇ। ਕਈ ਵਾਰੀ ਤੁਸੀਂ ਸੁਣਿਆ ਹੋਣਾ ਫਲਾਣਾ ਬੰਦਾ ਜ਼ਹਿਰ ਖਾ ਕੇ ਮਰ ਗਿਆ ਪੈਸੇ ਹੱਥੋਂ। ਅਖਬਾਰ 'ਚ ਆ ਜਾਂਦੀਆਂ ਇਹੋ ਜਿਹੀਆਂ ਗੱਲਾਂ, ਮੈਂ ਤੇ ਪੜ੍ਹਿਆ ਨਹੀਂ, ਦੱਸ ਦਿੰਦੇ ਨੇ ਨਾਲ ਦੇ। ਐਸਾ ਕਈ ਵਾਰੀ ਸੁਣਨ ਨੂੰ ਮਿਲ ਜਾਂਦਾ। ਹੁਣ ਆਪਾਂ ਇਹਦੇ ਤੇ ਵਿਚਾਰ ਕਰੀਏ ਵੀ ਤੁਸੀਂ ਕਿਸੇ ਬੰਦੇ ਨੂੰ ਸੌ ਰੁਪਈਆ ਦਿੱਤਾ ਵੀ ਆ ਲੈ ਫੜ, ਇਹਦਾ ਕੁਛ ਲੈ ਲੈ, ਖਾ ਲਈ ਜਾਂ ਪਾ ਲਈ। ਉਹਨੇ ਉਹ ਰੁਪਈਆ ਜਿਹੜਾ ਸਾੜ ਦਿੱਤਾ ਜਾਂ ਨਿੱਕਾ ਨਿੱਕਾ ਕਰਕੇ ਖਿਲਾਰ ਦਿੱਤਾ, ਤੁਸੀਂ ਉਹਨੂੰ ਦੁਬਾਰਾ ਸੌ ਰੁਪਈਆ ਨਹੀਂ ਦਿਓਗੇ ਵੀ ਅਗਲੇ ਦਾ ਇਹਨੇ ਕੀ ਕੀਤਾ, ਉਹਦਾ ਸੱਤਿਆਨਾਸ਼ ਕਰ ਦਿੱਤਾ ਨਾ, ਸਾੜ ਦਿੱਤਾ ਜਾਂ ਨਿੱਕਾ ਨਿੱਕਾ ਕਰਕੇ ਮਿੱਟੀ 'ਚ ਮਿਲਾ ਦਿੱਤਾ। ਤੁਸੀਂ ਉਹਨੂੰ ਸੌ ਰੁਪਈਆ ਨਹੀਂ ਦਿਓਗੇ। ਵਾਹਿਗੁਰੂ ਦਾ ਦਿੱਤਾ ਹੋਇਆ ਮਨੁੱਖ ਜਨਮ ਬੰਦਾ ਜ਼ਹਿਰ ਖਾ ਕੇ ਮਰ ਗਿਆ, ਕਿ ਰੱਬ ਫਿਰ ਮਨੁੱਖ ਜਨਮ ਦੇਵੇਗਾ? ਕਦੇ ਵੀ ਨਹੀਂ। ਇਸ ਕਰਕੇ ਕਹਿੰਦੇ ਰੱਬ ਦੀ ਕੀਤੀ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ। ਕਈ ਐਸੇ ਹੁੰਦੇ ਨੇ ਜੀ, ਬੜੇ ਦੁਖੀ हैं ਜੀ, ਐਸਾ ਹੈ ਜੀ, ਵੈਸਾ ਹੈ ਜੀ। ਤੋ ਈਸ਼ਵਰ ਜੋ ਹੈ ਉਹਦੇ ਆਪਣੇ ਕਾਨੂੰਨ ਨੇ, ਉਹ ਕਿਸੇ ਦੀ ਸਲਾਹ ਨਹੀਂ ਲੈਂਦਾ ਜਦੋਂ ਕਿਸੇ ਨੂੰ ਬਖਸ਼ਦਾ, ਇਹ ਠੀਕ ਹੈ। ਪਰ ਮਨੁੱਖ ਜਨਮ ਕਿਵੇਂ ਮਿਲ ਜਾਏਗਾ? ਅਗਲਾ ਜਿਹੜਾ ਦਿੱਤਾ ਸੀ ਉਹਦੇ ਨਾਲ ਕੀ ਕੀਤਾ? ਕੀ ਸਿਮਰਨ ਕੀਤਾ, ਸੇਵਾ ਕੀਤੀ, ਭਜਨ ਪਾਠ ਕੀਤਾ, ਕੋਈ ਭਲਾ ਕੀਤਾ ਕਿਸੇ ਦਾ, ਕਿ ਬਦੀਆਂ ਹੀ ਕਮਾਈਆਂ ਸਾਰੀ ਜ਼ਿੰਦਗੀ? ਦੁਬਾਰਾ ਫਿਰ ਪਰਮੇਸ਼ਰ ਕਿਉਂ ਮਨੁੱਖ ਜਨਮ ਦੇਵੇਗਾ? ਉਹ ਕਹਿੰਦਾ ਅਗਲਾ ਦੱਸ, ਅਗਲਾ ਕੀ ਕਰਕੇ ਆਇਆ ਦੁਨੀਆ ਤੇ ਗਿਆ ਸੀ, ਕਿਆ ਤੂੰ ਖੱਟਿਆ, ਕਹਾਂ ਗਵਾਇਆ, ਕੀ ਕੀਤਾ ਉਹਦਾ? ਕੀ ਕਾਮ ਚ ਹੀ ਰਿਹਾ, ਕ੍ਰੋਧ ਚ ਹੀ ਰਿਹਾ, ਲੋਭ ਚ ਹੀ ਰਿਹਾ, ਮੋਹ ਚ ਹੀ ਰਿਹਾ, ਹੰਕਾਰ ਚ ਹੀ ਰਿਹਾ, ਕੋਈ ਚੱਜ ਦਾ ਕੰਮ ਵੀ ਕੀਤਾ? ਤੈਨੂੰ ਇਹ ਨਹੀਂ ਸੀ ਪਤਾ ਕਿ ਸਤ, ਸੰਤੋਖ, ਦਇਆ, ਧਰਮ, ਧੀਰਜ, ਇਹਦਾ ਵੀ ਗਿਆਨ ਮਾਤ ਲੋਕ ਵਿੱਚ ਹੈ, ਇਹਦਾ ਨਹੀਂ ਸੀ ਪਤਾ। ਜਦੋਂ ਅਗਲਾ ਹੀ ਨਹੀਂ ਸਵਾਰਿਆ, ਵਿਚਾਰ ਹੋ ਰਹੀ ਹੈ ਸਿਰੀ, ਤੇ ਹੁਣ ਤੈਨੂੰ ਮਨੁੱਖ ਜਨਮ ਕਿਵੇਂ ਮਿਲ ਜਾਏਗਾ ਭਾਈ? ਤਦ ਹੀ ਇਉਂ ਦੱਸਿਆ ਹੈ, ਬਾਰ ਬਾਰ ਨਾ ਮਿਲਦੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਾ ਮਿਲਦੀ ਮਾਨਸ ਦੇਹੀ, ਮਾਨਸ ਦੇਹੀ। ਬਾਰ ਬਾਰ ਨਾ ਮਿਲਦੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਾ ਮਿਲਦੀ ਮਾਨਸ ਦੇਹੀ, ਮਾਨਸ ਦੇਹੀ।
ਮਾਨਸ ਦੇਹੀ, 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 ਮਾਨਸ ਦੇਹੀ। ਬਾਰ ਬਾਰ ਨਾ ਮਿਲਦੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਾ ਮਿਲਦੀ ਮਾਨਸ ਦੇਹੀ, ਮਾਨਸ ਦੇਹੀ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਤ ਨ ਜਿਉ ਬਲ ਭਗ। ਦ੍ਰਿਸ਼ਟਾਂਤ ਕਿੱਡਾ ਅੱਛਾ ਦੇ ਰਹੇ ਨੇ। ਜਿਉ ਬਨ ਫਲ ਪਾਕੇ ਭੋਇ ਗਿਰੇ, ਫਲ ਪੱਕਿਆ ਡਿੱਗ ਪਿਆ, ਦੁਬਾਰਾ ਨਹੀਂ ਲੱਗਦਾ ਡਾਲ ਨਾਲ। ਇਸੇ ਤਰ੍ਹਾਂ ਹੀ ਇਹ ਸਰੀਰ ਹੱਥੋਂ ਗਿਆ ਤੇ ਗਿਆ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸ੍ਰੀ ਇਹ ਤਨ ਮਾਇਆ ਪਾਇਆ ਪਿਆਰੇ, ਆਦ ਸ੍ਰੀ। ਇਹ ਇਹਦੀ ਬੜੀ ਲੰਮੀ ਵਿਆਖਿਆ ਹੈ।